ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 68 ਅਧਿਆਇ ਦੀ 20 ਨੰਬਰ ਆਇਤ। ਪਰਮੇਸ਼ਵਰ ਸਾਡੇ ਲਈ ਬਚਾਵਾ ਦਾ ਪਰਮੇਸ਼ਵਰ ਹੈ, ਯਹੋਵਾ ਪਰਮੇਸ਼ਵਰ ਵੱਲੋਂ ਹੀ ਮੌਤ ਤੋਂ ਰਿਹਾਈ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਦੱਸਦੇ ਨੇ ਕਿ ਯਹੋਵਾ ਪਰਮੇਸ਼ਵਰ ਹੀ ਸਾਡੇ ਲਈ ਪਰਮੇਸ਼ਵਰ ਜਿਹੜਾ ਬਚਾਅ ਦਾ ਪਰਮੇਸ਼ਵਰ ਹੈ, ਸਾਨੂੰ ਹਰ ਵੇਲੇ, ਹਰ ਸਮੇਂ, ਹਰ ਇੱਕ ਮੁਸ਼ਕਿਲ ਤੋਂ ਬਚਾਉਣ ਵਾਲਾ ਪਰਮੇਸ਼ਵਰ ਹੈ ਤੇ ਯਹੋਵਾ ਪਰਮੇਸ਼ਵਰ ਵੱਲੋਂ ਹੀ ਮੌਤ ਤੋਂ ਸਾਨੂੰ ਰਿਹਾਈ ਮਿਲਦੀ ਆ। ਬਹੁਤ ਸਾਰੇ ਲੋਕ ਇਹ ਸੋਚਦੇ ਹੋਣਗੇ ਕਿ ਅਗਰ ਸਾਨੂੰ ਮੌਤ ਤੋਂ ਯਹੋਵਾ ਪਰਮੇਸ਼ਵਰ ਰਿਹਾਈ ਦਿੰਦੇ ਆ ਤੇ ਪਰਮੇਸ਼ਵਰ ਵਿੱਚ ਚੱਲਣ ਵਾਲੇ ਬਹੁਤ ਸਾਰੇ ਅਜਿਹੇ ਲੋਕ ਆ ਜੋ ਬਹੁਤ ਜ਼ਿਆਦਾ ਵਫਾਦਾਰੀ ਦੇ ਨਾਲ ਚੱਲਦੇ ਆ, ਜੋ ਯਹੋਵਾ ਪਰਮੇਸ਼ਵਰ ਦੇ ਨਾਲ ਵਫਾਦਾਰੀ ਕਰਦੇ ਆ, ਤੇ ਫਿਰ ਪਰਮੇਸ਼ਵਰ ਉਹਨਾਂ ਨੂੰ ਮੌਤ ਤੋਂ ਕਿਉਂ ਨਹੀਂ ਬਚਾਉਂਦਾ? ਪਰਮੇਸ਼ਵਰ ਸਾਨੂੰ ਇੱਥੇ ਦੁਨਿਆਵੀ ਮੌਤ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਜਿਹੜੀ ਦੁਨਿਆਵੀ ਮੌਤ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਮਿਲੀ ਆ, ਪਰ ਪਰਮੇਸ਼ਵਰ ਇੱਥੇ ਆਤਮਿਕ ਮੌਤ ਦੀ ਗੱਲ ਕਰ ਰਹੇ ਆ। ਪਰਮੇਸ਼ਵਰ ਸਾਨੂੰ ਆਤਮਿਕ ਮੌਤ ਤੋਂ ਰਿਹਾਈ ਦਿੰਦੇ ਆ, ਆਤਮਿਕ ਮੌਤ ਤੋਂ ਬਚਾਉਂਦੇ ਆ, ਸਾਡੀ ਰੂਹ ਦੀ ਜਿਹੜੀ ਆਤਮਾ ਦੀ ਮੌਤ ਆ ਉਸ ਤੋਂ ਬਚਾਉਂਦੇ ਆ, ਸਾਨੂੰ ਨਰਕ ਤੋਂ ਬਚਾਉਂਦੇ ਆ। ਤਾਂ ਸੱਚਮੁੱਚ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਅਸੀਂ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਸਾਨੂੰ ਆਤਮਿਕ ਮੌਤ ਤੋਂ ਬਚਾ ਲੈਣ। ਅਸੀਂ ਆਤਮਿਕ ਰੀਤੀ ਦੇ ਨਾਲ ਨਾ ਮਰੀਏ, ਅਸੀਂ ਆਤਮਿਕ ਆਤਮਾ ਦੇ ਵਿੱਚ ਨਾ ਮਰੀਏ, ਪਰ ਅਸੀਂ ਆਤਮਾ ਦੇ ਵਿੱਚ ਹਮੇਸ਼ਾ ਜਿਉਂਦੇ ਰਹੀਏ। ਅਸੀਂ ਸੰਸਾਰਿਕ ਮੌਤ ਤਾਂ ਸਾਰਿਆਂ ਨੇ ਮਰਨਾ ਹੀ ਹੈ, ਸਾਨੂੰ ਸਾਰਿਆਂ ਨੂੰ ਪਤਾ ਆ, ਪਰ ਅਸੀਂ ਆਤਮਾ ਦੇ ਵਿੱਚ ਜਿਉਂਦੇ ਰਹੀਏ ਕਿਉਂਕਿ ਸਾਡਾ ਆਤਮਾ ਬਚਾਇਆ ਜਾਣਾ ਜ਼ਰੂਰੀ ਹੈ। ਤੋ ਆਓ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹੋਏ ਪਰਮੇਸ਼ਵਰ ਜੀ ਧੰਨਵਾਦ ਕਰਦੇ ਖੁਦਾ ਅੱਜ ਦੇ ਰਾਤ ਦੇ ਖੂਬਸੂਰਤ ਵਚਨ ਦੇ ਲਈ ਪਰਮੇਸ਼ਵਰ ਜੀ, ਖੂਬਸੂਰਤ ਹਜ਼ੂਰੀ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਦੇ ਵਿੱਚ ਵਚਨ ਦਿੱਤਾ, ਹਜ਼ੂਰੀ ਦਿੱਤੀ ਪਰਮੇਸ਼ਵਰ ਜੀ, ਆਪਣੇ ਪਾਕ ਪਵਿੱਤਰ ਚਰਨਾਂ ਦੇ ਵਿੱਚ ਜਗ੍ਹਾ ਦਿੱਤੀ ਖੁਦਾ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ ਜੀ। ਅਸੀਂ ਤੁਹਾਡੀ ਹਜ਼ੂਰੀ ਦੇ ਅੱਗੇ ਝੁਕਦੇ ਹੋਏ ਪਰਮੇਸ਼ਵਰ ਜੀ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਕਿ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਹੀ ਸਾਡਾ ਬਚਾਵ ਕਰਨ ਵਾਲੇ ਪਰਮੇਸ਼ਵਰ ਹੋ ਖੁਦਾ। ਸੱਚਮੁੱਚ ਖੁਦਾ, ਸਾਨੂੰ ਪਤਾ ਹੈ ਪਰਮੇਸ਼ਵਰ ਜੀ ਕਿ ਅਸੀਂ ਸਰੀਰਕ ਤੌਰ ਤੇ ਇੱਕ ਨਾ ਇੱਕ ਦਿਨ ਮਰ ਹੀ ਜਾਣਾ ਹੈ। ਸੱਚਮੁੱਚ ਪਰਮੇਸ਼ਵਰ ਜੀ, ਇਹ ਸਰੀਰ ਜੋ ਅਸੀਂ ਖੁਦਾਵੰਦ ਜੀ ਇਹਦਾ ਧਿਆਨ ਰੱਖਦੇ ਖੁਦਾਵੰਦ ਜੀ, ਇਹ ਸਰੀਰ ਨੇ ਇੱਕ ਦਿਨ ਨਾਸ਼ ਹੋਣਾ ਹੈ, ਪਰ ਪ੍ਰਭੂ ਜੀ ਸਾਡਾ ਆਤਮਾ ਬਚਾਇਆ ਜਾਣਾ ਜ਼ਰੂਰੀ ਹੈ ਖੁਦਾਵੰਦ ਜੀ। ਸਾਨੂੰ ਰੂਹ ਦੀ ਮੌਤ ਤੋਂ ਬਚਾਉਣਾ ਮੇਰੇ ਖੁਦਾ, ਸਾਡੀ ਰੂਹ ਨੂੰ ਨਰਕ ਦੀ ਅੱਗ ਤੋਂ ਬਚਾਉਣਾ ਸਮਰਥੀ ਪਰਮੇਸ਼ਵਰ ਜੀ। ਸੱਚਮੁੱਚ ਪਰਮੇਸ਼ਵਰ ਜੀ, ਸਾਨੂੰ ਆਤਮਾ ਦੇ ਵਿੱਚ ਹਮੇਸ਼ਾ ਜਿਉਂਦੇ ਰੱਖਣਾ ਖੁਦਾ, ਸਾਨੂੰ ਅਨੰਤ ਕਾਲ ਦਾ ਜੀਵਨ ਦੇਣਾ ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ ਮਹਾਨ ਖੁਦਾ। ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਵਰ ਜੀ, ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਡਾ ਬਚਾਵ ਕਰਨਾ ਖੁਦਾ, ਨਰਕ ਦੀ ਅੱਗ ਤੋਂ ਪਰਮੇਸ਼ਵਰ ਜੀ, ਵੈਰੀ ਦੀ ਹਰ ਇੱਕ ਚਾਲ ਤੋਂ ਸਾਡਾ ਬਚਾਵ ਕਰਨਾ ਮੇਰੇ ਮਹਾਨ ਖੁਦਾਵੰਦ ਜੀ।
ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ ਜੀ, ਇਹਨਾਂ ਵਚਨਾਂ ਨੂੰ ਸਾਡੇ ਸਾਰਿਆਂ ਦੇ ਹੀ ਦਿਲਾਂ ਦੀਆਂ ਤਖਤੀਆਂ ਤੇ ਲਿਖਣਾ ਖੁਦਾਵੰਦ ਜੀ। ਹਰ ਇੱਕ ਭੈਣ ਭਾਈ ਦੇ ਜ਼ਿੰਦਗੀ ਦੇ ਵਿੱਚ ਤੁਹਾਡੇ ਵਚਨ ਪਰਮੇਸ਼ਵਰ ਜੀ ਲੱਖਾਂ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ ਮੇਰੇ ਮਹਾਨ ਖੁਦਾਵੰਦ ਜੀ। ਔਰ ਹਰ ਇੱਕ ਪ੍ਰਭੂ ਜੀ ਭੈਣ ਭਰਾ ਤੁਹਾਡੇ ਇਸ ਵਚਨ ਤੋਂ ਪਰਮੇਸ਼ਵਰ ਜੀ ਆਸ਼ੀਸ਼ ਔਰ ਬਰਕਤ ਨੂੰ ਪਾਵੇ ਖੁਦਾਵੰਦ ਜੀ। ਇਹ ਵਚਨ ਪੜ੍ਹੇ ਸੁਣੇ ਜਾਣ ਤੇ ਪਰਮੇਸ਼ਵਰ ਜੀ ਸਭਨਾਂ ਦੇ ਲਈ ਆਸ਼ੀਸ਼ ਬਰਕਤ ਦਾ ਕਾਰਨ ਬਣੇ ਮੇਰੇ ਸਮਰਥੀ ਖੁਦਾ। ਦਇਆ ਕਰੋ, ਕਿਰਪਾ ਕਰੋ ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ। ਧੰਨਵਾਦ ਕਰਦੇ ਹਾਂ ਪਰਮੇਸ਼ਵਰ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਰੱਖਿਆ ਖੁਦਾਵੰਦ ਜੀ। ਬਹੁਤ ਸਾਰੇ ਲੋਕ ਪਰਮੇਸ਼ਵਰ ਜੀ ਅੱਜ ਰਾਤ ਦੇ ਸਮੇਂ ਦੇ ਵਿੱਚ ਦਾਖਲ ਨਹੀਂ ਹੋ ਸਕੇ, ਐਂਟਰ ਨਹੀਂ ਹੋ ਸਕੇ, ਪਰ ਪ੍ਰਭੂ ਜੀ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਰੱਖਿਆ, ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਿਆ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ ਕਿ ਤੁਸੀਂ ਸਾਨੂੰ ਸੰਭਾਲੀ ਰੱਖਿਆ ਮੇਰੇ ਮਹਾਨ ਖੁਦਾਵੰਦ ਜੀ। ਮੇਰੇ ਜ਼ਿੰਦਾ ਜਲਾਲੀ ਸਮਰਥੀ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਨੂੰ ਸਮਝ ਬਖਸ਼ੀ। ਪ੍ਰਭੂ ਜੀ, ਉਸ ਸਮਝ ਦੇ ਨਾਲ ਖੁਦਾਵੰਦ ਜੀ ਅਸੀਂ ਆਪਣੇ ਸਾਰੇ ਹੀ ਕੰਮਾਂ ਕਾਰਾਂ ਨੂੰ ਕੀਤਾ ਮੇਰੇ ਮਹਾਨ ਖੁਦਾਵੰਦ ਜੀ। ਉਸ ਸਮਝ ਦੇ ਨਾਲ ਪਰਮੇਸ਼ਵਰ ਜੀ ਅਸੀਂ ਆਪਣੇ ਜੀਵਨ ਦੇ ਵਿੱਚ ਚੱਲੇ ਮੇਰੇ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ। ਪਰਮੇਸ਼ਵਰ ਜੀ, ਹਰ ਵੇਲੇ ਤੁਸੀਂ ਸਾਨੂੰ ਆਤਮਾ ਦੇ ਵਿੱਚ ਚਲਾਉਣਾ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਪਛਤਾਵੇ ਦਾ ਪਰਮੇਸ਼ਵਰ ਜੀ ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਹੈ ਖੁਦਾ। ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ ਮਹਾਨ ਖੁਦਾਵੰਦ ਜੀ। ਪਰਮੇਸ਼ਵਰ, ਦਿਨ ਭਰ ਵਿੱਚ ਸਾਰੇ ਗਲਤੀਆਂ ਗੁਨਾਹਾਂ ਤੋਂ ਮਾਫ ਕਰਨਾ ਖੁਦਾ। ਜੋ ਵੀ ਸਾਡੇ ਕੋਲੋਂ ਗਲਤ ਬੋਲਿਆ ਗਿਆ ਹੋਵੇ, ਸੋਚਿਆ ਗਿਆ ਹੋਵੇ ਪਰਮੇਸ਼ਵਰ ਜੀ, ਦੇਖਿਆ ਗਿਆ ਹੋਵੇ ਖੁਦਾਵੰਦ ਜੀ, ਹਰ ਇੱਕ ਗਲਤੀ ਗੁਨਾਹ ਨੂੰ ਮਾਫ ਕਰਨਾ ਖੁਦਾ। ਸਾਨੂੰ ਪਰਮੇਸ਼ਵਰ ਜੀ ਅੱਗੇ ਤੋਂ ਪਵਿੱਤਰਤਾ ਦੇ ਵਿੱਚ ਚਲਾਉਣਾ ਮੇਰੇ ਸਮਰਥੀ ਖੁਦਾਵੰਦ ਜੀ। ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਪਰਮੇਸ਼ਵਰ ਜੀ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਮੇਰੇ ਖੁਦਾ। ਹਰ ਇੱਕ ਘਰ ਪਰਿਵਾਰ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਨਾ ਖੁਦਾ। ਔਰ ਪਰਮੇਸ਼ਵਰ ਜੀ ਦਇਆ ਕਰਨਾ, ਕਿਰਪਾ ਕਰਨਾ ਔਰ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਮਾਫ ਕੀਤਾ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਸਾਨੂੰ ਸ਼ੁੱਧ ਕੀਤਾ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਜ਼ਿੰਦਾ ਜਲਾਲੀ ਸਮਰਥੀ ਪਰਮੇਸ਼ਵਰ ਜੀ, ਧੰਨਵਾਦ ਕਰਦੇ ਰਾਤ ਦੇ ਸਮੇਂ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਤੱਕ ਪਰਮੇਸ਼ਵਰ ਜੀ ਸੰਭਾਲ ਕੇ ਰੱਖਿਆ ਹੈ ਖੁਦਾ। ਜਿੰਨੇ ਵੀ ਭੈਣ ਭਰਾ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ ਖੁਦਾ, ਇਹਨਾਂ ਭੈਣਾਂ ਭਰਾਵਾਂ ਨੂੰ ਪਰਮੇਸ਼ਵਰ ਜੀ, ਇਹਨਾਂ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪਰਮੇਸ਼ਵਰ ਜੀ ਆਪਣੀ ਦਇਆ ਵਿੱਚ ਲੈਣਾ ਮੇਰੇ ਖੁਦਾਵੰਦ ਜੀ। ਆਪਣੇ ਪਾਕ ਪਵਿੱਤਰ ਲਹੂ 'ਚ ਕਵਰ ਕਰਕੇ ਰੱਖਣਾ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੂਹਣੇ ਨਾ ਪਾਏ ਖੁਦਾ। ਕੋਈ ਵੀ ਵੈਰੀ ਦਾ ਪਰਮੇਸ਼ਵਰ ਜੀ ਅਟੈਕ ਇਹਨਾਂ ਤੇ ਹੋਣੇ ਨਾ ਪਾਏ ਖੁਦਾ। ਰਾਤ ਦੇ ਸਮੇਂ ਪਰਮੇਸ਼ਵਰ ਕਿਸੇ ਵੀ ਤਰ੍ਹਾਂ ਦੀ ਬੇਚੈਨੀ, ਕਿਸੇ ਤਰ੍ਹਾਂ ਦੀ ਘਬਰਾਹਟ, ਕਿਸੇ ਤਰ੍ਹਾਂ ਦੀ ਚਿੰਤਾ, ਕਿਸੇ ਤਰ੍ਹਾਂ ਦਾ ਬੋਝ ਪਰਮੇਸ਼ਵਰ ਜੀ ਇਹਨਾਂ ਦੇ ਇਰਦ ਗਿਰਦ ਵੀ ਨਾ ਰਹੇ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਵਰ ਜੀ, ਰਾਤ ਦੇ ਸਮੇਂ ਇਹਨਾਂ ਨੂੰ ਸੁਰਗਰਾਜ ਤੋਂ ਗੂੜ੍ਹੀ ਮਿੱਠੀ ਨੀਂਦ ਦੇਣਾ ਪਰਮੇਸ਼ਵਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਇਹਨਾਂ ਦੀ ਨੀਂਦ ਨੂੰ ਡਿਸਟਰਬ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ, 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 ਧੰਨਵਾਦ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਖੁਦਾ ਖਾਸ ਉਹਨਾਂ ਭੈਣਾਂ ਭਰਾਵਾਂ ਦੇ ਲਈ ਖੁਦਾ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਜੀ ਕੋਈ ਦੁੱਖ, ਰੋਗ, ਬਿਮਾਰੀ ਆ ਖੁਦਾ।
ਖਾਸ ਤੌਰ ਤੇ ਪਰਮੇਸ਼ਰ ਜੀ, ਪ੍ਰਾਰਥਨਾ ਕਰਦੇ ਹਾਂ ਉਹਨਾਂ ਭੈਣਾਂ ਭਾਈਆਂ ਦੇ ਲਈ ਖੁਦਾਵੰਦ ਜੀ, ਜਿਨ੍ਹਾਂ ਦੇ ਲੱਤਾਂ ਬਾਹਾਂ ਦੇ ਵਿੱਚ ਖੁਦਾਵੰਦ ਜੀ ਦਰਦਾਂ ਨੇ ਖੁਦਾ, ਜਿਨ੍ਹਾਂ ਦੀ ਪੂਰੀ ਬਾਡੀ ਦੇ ਵਿੱਚ ਖੁਦਾਵੰਦ ਜੀ ਕਿਸੇ ਤਰ੍ਹਾਂ ਦੀ ਕੋਈ ਵੀਕਨੈਸ ਆ, ਬਿਮਾਰੀ ਆ ਮੇਰੇ ਪਰਮੇਸ਼ਰ ਜੀ, ਜੋ ਪਰਮੇਸ਼ਰ ਜੀ ਆਪਣੇ ਆਪ ਤੁਰ ਫਿਰ ਨਹੀਂ ਸਕਦੇ ਖੁਦਾ, ਜੋ ਵੀਲ ਚੇਅਰ ਤੇ ਨੇ ਖੁਦਾਵੰਦ ਜੀ, ਜੋ ਬਿਸਤਰਿਆਂ ਤੇ ਨੇ ਮੇਰੇ ਮਹਾਨ ਖੁਦਾਵੰਦ ਜੀ, ਸਮਰਥੀ ਪਰਮੇਸ਼ਰ ਜੀ, ਪਵਿੱਤਰ ਆਤਮਾ ਜੀ ਖੁਦਾ, ਉਹਨਾਂ ਨੂੰ ਪ੍ਰਭੂ ਜੀ ਆਪਣੇ ਪਾਕ ਪਵਿੱਤਰ ਹੱਥਾਂ ਦੇ ਨਾਲ ਛੋਹ ਕੇ ਸ਼ਿਫਾ ਦਿਓ ਖੁਦਾ। ਇੱਕ ਇੱਕ ਜਨ ਨੂੰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਖੁਦਾ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਇੱਕ ਨਵੇਂ ਹਿੰਮਤ, ਬਲ, ਤਾਕਤ ਦੇ ਨਾਲ ਬਲੈਸ ਕਰੋ ਮੇਰੇ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਆਪਣੇ ਲੱਤਾਂ ਤੇ, ਆਪਣੇ ਖੁਦਾਵੰਦ ਜੀ ਪੈਰਾਂ ਤੇ ਖੜੇ ਹੋ ਪਾਵੇ ਮੇਰੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਸੁੱਕੀਆਂ ਹੱਡੀਆਂ ਦੇ ਵਿੱਚ ਜਾਨ ਪਾਉਣ ਵਾਲੇ ਪਰਮੇਸ਼ਰ ਹੋ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਕਿਹਾ ਕਿ ਮੈਂ ਸੁੱਕੀਆਂ ਹੱਡੀਆਂ ਨੂੰ ਬਲ ਦਿੰਦਾ ਆ ਪ੍ਰਭੂ ਜੀ, ਤਾਕਤ ਦਿੰਦਾ। ਸੱਚਮੁੱਚ ਪ੍ਰਭੂ ਜੀ, ਤੁਸੀਂ ਕਿਹਾ ਕਿ ਮੈਂ ਤੁਹਾਡੀ ਜਵਾਨੀ ਨੂੰ ਉਕਾਬ ਦੇ ਨਿਆਈਂ ਨਵਾਂ ਕਰਦਾ ਮੇਰੇ ਮਹਾਨ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਅੱਜ ਇਹਨਾਂ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਇੱਕ ਨਵੀਂ ਹਿੰਮਤ, ਨਵੀਂ ਤਾਕਤ ਦਿਓ ਮੇਰੇ ਮਹਾਨ ਖੁਦਾ। ਦਇਆ ਕਰੋ ਸਮਰਥੀ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ, ਤਾਂ ਕਿ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕਣ ਪ੍ਰਭੂ ਜੀ। ਪ੍ਰਾਰਥਨਾ ਕਰਦੇ ਹਾਂ ਉਹਨਾਂ ਭਰਾਵਾਂ ਦੇ ਲਈ ਖੁਦਾਵੰਦ ਜੀ, ਜਿਨ੍ਹਾਂ ਦੇ ਐਕਸੀਡੈਂਟ ਹੋਏ ਨੇ ਖੁਦਾ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਸੱਟ ਚੋਟ ਪਰਮੇਸ਼ਰ, ਕੋਈ ਫ੍ਰੈਕਚਰ ਆ ਮੇਰੇ ਮਹਾਨ ਪਰਮੇਸ਼ਰ ਜੀ, ਕੋਈ ਖੁਦਾਵੰਦ ਜੀ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਖੁਦਾ, ਇਹਨਾਂ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਦੀ ਸੱਟ ਵਾਲੀ ਜਗ੍ਹਾ ਨੂੰ ਛੋਹ ਕੇ ਸ਼ਿਫਾ ਦਿਓ ਮੇਰੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਇਹਨਾਂ ਨੂੰ ਹਰ ਇੱਕ ਦਰਦ ਤੋਂ ਆਜ਼ਾਦ ਕਰੋ ਪਰਮੇਸ਼ਰ ਜੀ, ਹਰ ਇੱਕ ਬੰਧਨ ਤੋਂ ਆਜ਼ਾਦ ਕਰੋ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਤੁਹਾਡਾ ਪਵਿੱਤਰ ਲਹੂ ਇਹਨਾਂ ਨੂੰ ਸ਼ਿਫਾ ਤੇ ਛੁਟਕਾਰਾ ਤੇ ਆਜ਼ਾਦੀ ਦੇਵੇ ਮੇਰੇ ਮਹਾਨ ਖੁਦਾਵੰਦ ਜੀ। ਮੇਰੇ ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਤੁਹਾਡਾ ਪਾਕ ਪਵਿੱਤਰ ਆਤਮਾ ਖੁਦਾਵੰਦ ਜੀ ਹਰ ਇੱਕ ਭੈਣ ਭਰਾ ਦੇ ਜ਼ਿੰਦਗੀ ਦੇ ਵਿੱਚ ਕੰਮ ਕਰੇ ਮੇਰੇ ਪਰਮੇਸ਼ਰ ਜੀ। ਤੁਹਾਡੇ ਵਚਨਾਂ ਦੇ ਦੁਆਰਾ ਹਰ ਇੱਕ ਭੈਣ ਭਰਾ ਖੁਦਾਵੰਦ ਜੀ ਤੁਹਾਡੇ ਪਵਿੱਤਰ ਆਤਮਾ ਜੀ ਨੂੰ ਪਾਵੇ, ਤੁਹਾਡੇ ਪਵਿੱਤਰ ਆਤਮਾ ਜੀ ਦੇ ਪ੍ਰਭੂ ਜੀ ਫਲਾਂ ਨੂੰ ਗ੍ਰਹਿਣ ਕਰੇ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਹਰ ਇੱਕ ਭੈਣ ਭਰਾ ਖੁਦਾਵੰਦ ਜੀ ਤੁਹਾਡੇ ਪਵਿੱਤਰ ਆਤਮਾ ਦੇ ਵਿੱਚ ਵਧਦਾ ਜਾਵੇ ਖੁਦਾ, ਤੁਹਾਡੇ ਵਚਨਾਂ ਦੇ ਵਿੱਚ ਵਧਦਾ ਜਾਵੇ। ਹਰ ਇੱਕ ਬੱਚਾ, ਹਰ ਇੱਕ ਬਜ਼ੁਰਗ ਪਰਮੇਸ਼ਰ ਜੀ ਤੁਹਾਡੇ ਵਚਨਾਂ ਤੇ ਚੱਲਣ ਵਾਲਾ ਹੋਵੇ ਖੁਦਾਵੰਦ ਜੀ। ਇਹਨਾਂ ਦੇ ਆਤਮਿਕ ਜੀਵਨ ਨੂੰ ਪ੍ਰਭੂ ਜੀ ਵਧਾਓ ਮੇਰੇ ਖੁਦਾਵੰਦ ਜੀ, ਆਤਮਿਕ ਜੀਵਨ ਦੇ ਵਿੱਚ ਤਰੱਕੀ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ। ਜਿੰਨੇ ਭੈਣ ਭਰਾ ਪ੍ਰਭੂ ਜੀ ਪ੍ਰਾਰਥਨਾ ਨਹੀਂ ਕਰ ਪਾਉਂਦੇ ਖੁਦਾਵੰਦ ਜੀ, ਉਹਨਾਂ ਦੇ ਲਈ ਖਾਸ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਕਿ ਉਹਨਾਂ ਨੂੰ ਪਰਮੇਸ਼ਰ ਜੀ ਪ੍ਰਾਰਥਨਾ 'ਚ ਮਜ਼ਬੂਤ ਕਰੋ ਖੁਦਾ। ਇਹਨਾਂ ਦੇ ਸਰੀਰਾਂ ਤੇ ਪ੍ਰਭੂ ਜੀ ਜੋ ਵੀ ਵੈਰੀ ਦਾ ਕਬਜ਼ਾ ਵਾਸ ਆ ਖੁਦਾਵੰਦ ਜੀ, ਹਰ ਇੱਕ ਉਹ ਬੰਧਨ ਨੂੰ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਤੋੜਦੇ ਹਾਂ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਹਰ ਇੱਕ ਭੈਣ ਭਰਾ ਨੂੰ ਛੋਹਵੋ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਦੀ ਜ਼ਿੰਦਗੀ 'ਚ ਕਾਰਜ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਤੁਸੀਂ ਸਾਨੂੰ ਵੀ ਹਿੰਮਤ, ਤਾਕਤ, ਬਲ ਦਿਓ ਖੁਦਾ, ਤਾਂ ਕਿ ਅਸੀਂ ਪਰਮੇਸ਼ਰ ਤੁਹਾਡੇ ਵਚਨ ਨੂੰ ਪ੍ਰਭੂ ਜੀ ਤੁਹਾਡੇ ਵਸੀਲੇ ਦੇ ਨਾਲ ਖੁਦਾਵੰਦ ਜੀ, ਪਵਿੱਤਰ ਆਤਮਾ ਜੀ ਦੇ ਵਸੀਲੇ ਦੇ ਨਾਲ ਖੁਦਾਵੰਦ ਜੀ ਹਰ ਇੱਕ ਭੈਣ ਭਰਾ ਤੱਕ ਪਹੁੰਚਾ ਸਕੀਏ ਖੁਦਾ। ਸਾਡੇ 'ਚ ਕੋਈ ਖੂਬੀ, ਕੋਈ ਲਿਆਕਤ ਨਹੀਂ ਪ੍ਰਭੂ ਜੀ, ਪਰ ਤੁਹਾਡੀ ਕਿਰਪਾ, ਤੁਹਾਡੀ ਦਇਆ ਹੈ ਮੇਰੇ ਮਹਾਨ ਖੁਦਾ, ਜੋ ਤੁਸੀਂ ਸਾਨੂੰ ਪਰਮੇਸ਼ਵਰ ਜੀ ਆਪਣਾ ਵਚਨ ਦਿੱਤਾ ਹੈ, ਵਚਨ ਦੇ ਦੁਆਰਾ ਪ੍ਰਭੂ ਜੀ ਤੁਸੀਂ ਸਾਨੂੰ ਬਚਾਇਆ ਖੁਦਾ। ਜਿੱਦਾਂ ਤੁਸੀਂ ਸਾਨੂੰ ਬਚਾਇਆ ਪਰਮੇਸ਼ਵਰ ਜੀ, ਅਸੀਂ ਵੀ ਹਰ ਇੱਕ ਰੂਹ ਨੂੰ ਬਚਾਉਣ ਵਾਲੇ ਹੋ ਜਾਈਏ ਖੁਦਾ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ। ਜਦ ਵੀ ਪਰਮੇਸ਼ਵਰ ਜੀ ਤੁਹਾਡੇ ਬੱਚੇ ਸੌਣ ਦੇ ਲਈ ਆਪਣੇ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ, ਪ੍ਰਭੂ ਜੀ ਦਇਆ ਕਰਨਾ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਖੁਦਾਵੰਦ ਜੀ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਨੂੰ ਲਾਉਣੇ ਖੁਦਾਵੰਦ ਜੀ। ਮੇਰੇ ਸਮਰਥੀ ਖੁਦਾ, ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇ ਨਾਲ ਬਲੈਸ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਹਰ ਤਰ੍ਹਾਂ ਦੀ ਪ੍ਰਭੂ ਜੀ ਵੈਰੀ ਦੀ ਸ਼ਕਤੀ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ, ਜੋ ਰਾਤ ਦੇ ਸਮੇਂ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦੀ ਹੈ। ਹਰ ਇੱਕ ਪ੍ਰਭੂ ਜੀ ਉਹ ਪਰੇਸ਼ਾਨੀ ਜੋ ਰਾਤ ਦੇ ਸਮੇਂ ਇਹਨਾਂ ਨੂੰ ਪ੍ਰਭੂ ਜੀ ਨੀਂਦ ਤੋਂ ਡਿਸਟਰਬ ਕਰਦੀ ਹੈ ਖੁਦਾਵੰਦ ਜੀ, ਕੈਂਸਲ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਪ੍ਰਭੂ ਜੀ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਦ ਵੀ ਪ੍ਰਭੂ ਜੀ ਸਵੇਰ ਤੁਹਾਡੇ ਬੱਚੇ ਉੱਠਣ ਖੁਦਾ, ਤੁਹਾਡੀ ਦਇਆ ਵਿੱਚ, ਤੁਹਾਡੇ ਆਨੰਦ 'ਚ ਭਰੇ ਹੋਏ ਉੱਠਣ ਖੁਦਾਵੰਦ ਜੀ। ਔਰ ਪ੍ਰਭੂ ਜੀ ਸਵੇਰ ਦੀ ਪਹਿਲੀ ਭੇਟ ਪਰਮੇਸ਼ਵਰ ਤੁਹਾਡੀ ਹਜ਼ੂਰੀ ਦੇ ਵਿੱਚ ਲੈ ਕੇ ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ, ਖੁਸ਼ੀ ਦੇ ਨਾਲ ਪਹੁੰਚਣ ਖੁਦਾ। ਔਰ ਸੱਚਮੁੱਚ ਪਰਮੇਸ਼ਵਰ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਸਮੇਂ ਦੇ ਵਿੱਚ, ਇੱਕ ਇੱਕ ਪਲ ਦੇ ਵਿੱਚ ਸਭਨਾਂ ਨੂੰ ਸੰਭਾਲ ਕੇ ਰੱਖਣਾ। ਪ੍ਰਭੂ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਜੀ ਅਸੀਂ ਵਿਸ਼ਵਾਸ ਕਰਦੇ ਹਾਂ ਤੁਸੀਂ ਸੁਣੀ ਹੈ ਔਰ ਪ੍ਰਭੂ ਜੀ ਤੁਸੀਂ ਇਸ ਦਾ ਉੱਤਰ ਦਿੱਤਾ ਖੁਦਾਵੰਦ ਜੀ। ਇਹ ਸਾਰੀਆਂ ਦੁਆਵਾਂ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।